NNR news ਤੇ ਲਗਾਤਾਰ ਦਰਿਆ ਸਤਲੁਜ ਦੀ ਅਪਡੇਟ ਤੁਹਾਡੇ ਸਾਹਮਣੇ ਅਸੀਂ ਰੱਖ ਰਹੇ ਹਾਂ। ਇਸ ਵਕਤ ਜੋ ਵੱਡੀ ਅਪਡੇਟ ਤੁਹਾਡੇ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ, ਪਹਿਲਾਂ ਨਾਲੋਂ ਵੀ ਤੇਜ਼ ਹੋ ਚੁੱਕਿਆ ਹੈ। ਪ੍ਰਸ਼ਾਸਨ ਨੇ ਜੋ ਜਾਣਕਾਰੀ ਦਿੱਤੀ ਹੈ 85,000 ਕਿਊਸਕ ਪਾਣੀ ਦੀ, ਪਰ ਉਸ ਤੋਂ ਬਾਅਦ ਜੋ ਇੱਕ ਵੱਡੀ ਜਾਣਕਾਰੀ ਹੋਰ ਨਿਕਲ ਕੇ ਸਾਹਮਣੇ ਆਈ ਕਿ ਦਰਿਆ ਸਤਲੁਜ ਦੇ ਵਿੱਚ 1,40,000 ਕਿਊਸਕ ਪਾਣੀ ਛੱਡਿਆ ਗਿਆ, ਤਾਂ ਉਸਨੇ ਤਬਾਹੀ ਮਚਾਉਣੀ ਸ਼ੁਰੂ ਕਰ ਦਿੱਤੀ ਹੈ। ਬੰਨਾਂ ਦੇ ਨਾਲ ਪਾਣੀ ਲੱਗ ਚੁੱਕਿਆ। ਤਸਵੀਰਾਂ ਇੱਧਰ ਦੀਆਂ ਤੁਸੀਂ ਦੇਖ ਲਓ ਕਿ ਬਹੁਤ ਸਾਰੇ ਆਸ-ਪਾਸ ਦੇ ਜੋ ਪਿੰਡਾਂ ਦੇ ਲੋਕ ਨੇ, ਇੱਥੇ ਦੇਖਣ ਆਏ ਹੋਏ ਆ। ਦੇਖਣ ਦਾ ਮਤਲਬ ਹੈ ਕਿ ਹਰ ਇੱਕ ਬੰਦੇ ਨੂੰ ਡਰਾ ਰਿਹਾ ਹੈ ਤੇ ਦਰਿਆ ਸਤਲੁਜ ਕਿ ਕੋਈ ਨੁਕਸਾਨ ਨਾ ਹੋ ਜੇ। ਤੇ ਬੀਕੇਯੂ ਪੰਜਾਬ ਦੇ ਜੋ ਆਗੂ ਨੇ, ਉਹ ਵੀ ਇੱਥੇ ਪਹੁੰਚੇ ਹੋਏ ਆ। ਗੱਲਬਾਤ ਸ਼ੁਰੂਆਤ ਪ੍ਰਧਾਨ ਸਾਹਿਬ ਤੋਂ ਕਰਾਂਗੇ, ਉਹ ਤੋਂ ਫਿਰ ਅੱਗੇ ਸ਼ੁਰੂਆਤ ਲੜੀਵਾਰ ਸਾਰੀ ਗੱਲਬਾਤ ਕਰਦੇ ਆ। ਸਰ, ਇੱਥੇ ਤੁਸੀਂ ਜਦੋਂ ਪਹੁੰਚੇ ਤਾਂ ਕੀ ਦੇਖਿਆ, ਹਾਲਾਤ ਕਿਸ ਤਰ੍ਹਾਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਅਸੀਂ ਇੱਥੇ ਆਏ ਆ, ਹਾਲਾਤ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਮਾੜੇ ਆ। ਪਾਣੀ ਦਾ ਪੱਧਰ ਬਹੁਤ ਵੱਧ ਰਿਹਾ ਵਾ, ਢਾਹ ਲੱਗੀ ਹੋਈ ਆ ਤੇ ਅਸੀਂ 34 ਬੁਰਜੀ ਤੇ ਖੜੇ ਆ ਤੇ ਪ੍ਰਸ਼ਾਸਨ ਨਾਲ ਗੱਲ ਕੀਤੀ ਆ। ਉਹਨਾਂ ਨੇ ਸਾਨੂੰ ਇੱਕ ਹੀ ਗੱਲ ਕਹੀ ਆ ਬਈ ਜਿੰਨੇ ਵੀ ਰੁੱਖ ਵੱਢ ਕੇ ਸਿੱਟ ਹੁੰਦੇ ਆ, ਉਹ ਸਿੱਟੋ। ਪ੍ਰਸ਼ਾਸਨ ਵੱਲੋਂ ਹੱਥ ਖੜੇ ਆ ਇਸ ਟਾਈਮ।
ਸਰ, ਦੂਜੀ ਇੱਕ ਤੁਹਾਨੂੰ ਗੱਲ ਦੱਸੀ ਕਿ ਇੱਥੇ ਤਕਰੀਬਨ 3 ਦਿਨ ਪਹਿਲਾਂ ਤਿੰਨ ਟਰਾਲੀਆਂ ਮਿੱਟੀ ਦੀਆਂ ਸੁੱਟੀਆਂ ਗਈਆਂ, ਤਾਂ ਉਸ ਤੋਂ ਬਾਅਦ ਹੁਣ ਬੋਰੇ ਭਰਨੇ ਇੱਥੇ ਲਗਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹ ਹੁਣ ਸਮਾਂ ਸਾਰਾ ਲੰਘ ਚੁੱਕਿਆ ਹੈ। ਤਾਂ ਲੱਗਦਾ ਨਹੀਂ ਕਿ ਪ੍ਰਸ਼ਾਸਨ ਨੂੰ ਇਹ ਪ੍ਰਬੰਧ ਪਹਿਲਾਂ ਕਰਨੇ ਚਾਹੀਦੇ ਸੀ?
ਉਹ ਤੇ ਤੁਹਾਨੂੰ ਦੱਸ ਦਿੱਤਾ ਨਾ, ਪ੍ਰਸ਼ਾਸਨ ਦੇ ਇਹਦੇ ਵਿੱਚੋਂ ਹੱਥ ਖੜੇ ਆ, ਪ੍ਰਸ਼ਾਸਨ ਕੁਝ ਨਹੀਂ ਕਰ ਸਕਦਾ। ਪ੍ਰਸ਼ਾਸਨ ਨੇ ਉਹ ਤੇ ਇੱਕ ਦਿਖਾਉਣ ਵਾਸਤੇ ਸਿੱਟੇ ਸੀ ਵੀ ਅਸੀਂ ਇੱਥੇ ਕੁਝ ਕਰਨ ਲੱਗੇ ਆ। ਉਹਨਾਂ ਬੋਰੇ ਭਰਾਏ ਹੋਣਗੇ, ਬੋਰੇ ਪਿੱਛੇ ਪਏ ਆ।
ਤਾਂ ਹੁਣ ਕੀ ਕੀ ਦੇਖਦੇ ਹੋ ਅੱਗੇ ਜੋ ਝੋਨੇ ਡੁੱਬ ਰਿਹਾ ਜਾਂ ਅੱਗੇ ਕਾਫੀ ਜ਼ਿਆਦਾ ਪਿੰਡ ਹੈ, ਨੁਕਸਾਨ ਹੈ, ਪਾਣੀ ਲਗਾਤਾਰ ਵੱਧ ਰਿਹਾ ਹੈ?
ਇਹ ਤੇ ਹੁਣ ਮਾਲਕ ਅੱਗੇ ਅਰਦਾਸ ਆ ਵੀ ਜਿਹੜਾ ਪਾਣੀ ਪਿੱਛੋਂ ਬਹੁਤ ਜ਼ਿਆਦਾ ਛੱਡਿਆ ਵਾ, ਜਿਹੜਾ 1,40,000 ਕਿਊਸਕ ਛੱਡਿਆ ਵਾ, ਉਹ ਸਹੀ ਸਲਾਮਤ ਅੱਗੇ ਲੰਘ ਜਾਏ। ਹੁਣ ਤੇ ਅਰਦਾਸ ਹੀ ਕਰ ਸਕਦੇ ਆ। ਬਾਕੀ ਲੋਕ ਜਿਹੜੇ ਆ ਉਹ ਇਕੱਠੇ ਹੋ ਰਹੇ ਆ, ਸਾਰਿਆਂ ਨੂੰ ਅਸੀਂ ਫੋਨ ਕੀਤੇ ਆ ਤੇ ਟਰੈਕਟਰਾਂ ਦੇ ਨਾਲ ਅਸੀਂ ਜਿਹੜੇ ਢਾਹ ਮੂਹਰੇ ਲਾਈ ਆ ਤੇ ਰੁੱਖ ਵੱਢ ਕੇ ਸੁੱਟਾਂਗੇ।
ਡਾਕਟਰ ਸਾਹਿਬ, ਤੁਸੀਂ ਤਕਰੀਬਨ ਸਵੇਰ ਤੋਂ ਤੁਸੀਂ ਇੱਕ ਦੌਰਾ ਕਰ ਰਹੇ ਹੋ, ਤਾਂ ਵੱਖ-ਵੱਖ ਮੋਰਚਿਆਂ ਤੇ ਤੁਸੀਂ ਗਏ ਹੋ, ਤਾਂ ਕਿਸ ਤਰ੍ਹਾਂ ਦੀ ਸਥਿਤੀ ਲੱਗੀ ਹੈ ਕਿ ਹਾਲਾਤ ਕਿਸ ਕਿਸ ਥਾਂ ਤੇ ਮਾੜੇ ਆ?
ਅਸੀਂ ਤਾਂ ਆਪਣੀ ਕੋਸ਼ਿਸ਼ ਕਰਾਂਗੇ। ਹਾਲਾਤ ਕੰਨੀਆਂ ਸੈਣੀ ਆ, ਆਪਣੇ ਖਹਿਰਾ ਦੇ ਗਾਲੜੇ ਬੰਨੇ, ਉੱਥੇ ਵੀ ਹਾਲਾਤ ਉੱਥੇ ਜਗਰਾਉਂ ਦੇ ਐਸਐਸਪੀ ਸਾਹਿਬ, ਉੱਥੇ ਪ੍ਰਸ਼ਾਸਨ ਕਾਫੀ ਆਇਆ ਸੀਗਾ, ਡਿਪਟੀ ਸਾਹਿਬ ਵੀ ਆਏ ਸੀ, ਪਰ ਇੱਥੇ ਸਾਨੂੰ ਲੱਗਾ ਪਤਾ ਵੀ ਕੋਈ ਠੀਕ ਨਹੀਂ ਹੈਗਾ।
ਬੀਕੇਯੂ ਪੰਜਾਬ ਆਪਣੇ ਵੱਲੋਂ ਕੀ ਇੱਕ ਉਪਰਾਲਾ ਕਰ ਰਹੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਤੇ ਲੋਕਾਂ ਨੂੰ ਬੇਨਤੀ ਕਰਦੇ ਹਾਂ, ਸਾਰੇ ਆਪਦੇ ਕਿਸਾਨ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਟਰੈਕਟਰ ਟਰਾਲੀਆਂ ਲੈ ਕੇ ਆਓ, ਟਰੈਕਟਰ ਲੈ ਕੇ ਆਓ ਤੇ ਨਾਲ ਆਪਣੇ ਆਰੀਆਂ ਦਾ ਪ੍ਰਬੰਧ ਕੀਤਾ ਸੀ ਤੇ ਅਸੀਂ ਰੁੱਖ ਵੱਢ ਸੁੱਟਾਂਗੇ ਔਰ ਢਾਹ ਸੁੱਟਾਂਗੇ। ਕੋਸ਼ਿਸ਼ ਕਰਾਂਗੇ ਜਿੰਨੀ ਕੁ ਜੋ ਕਿ ਅਸੀਂ ਹੈਗੇ ਆ, ਪਰ ਇਹ ਕੰਮ ਸਰਕਾਰਾਂ ਦਾ ਆ, ਸਰਕਾਰ ਇਸ ਮਾਮਲੇ 'ਚ ਨਕਾਮ ਹੈ।
ਸਰਕਾਰ ਲਗਭਗ ਫੇਲ ਹੋ ਚੁੱਕੀ ਹੈ। ਮੈਂ ਨਹੀਂ ਕਹਿ ਰਿਹਾ, ਬਹੁਤ ਸਾਰੇ ਕਿਸਾਨ ਆਗੂ ਆਇਆ, ਪ੍ਰਸ਼ਾਸਨ ਅਧਿਕਾਰੀ ਫੇਲ ਹੋ ਚੁੱਕਿਆ ਹੈ, ਹੋਰ ਆਗੂ ਨਾਲ ਨੇ। ਤਾਂ ਤੁਸੀਂ ਵੀ ਸਰ ਇੱਥੇ ਪਹੁੰਚੇ ਹੋ, ਨਾਲ ਹੀ ਝੋਨਾ ਕਾਫੀ ਇਹਦੇ ਵਿੱਚ ਪਾਣੀ ਖੜਾ ਹੈ। ਤਕਰੀਬਨ ਤਸਵੀਰ ਹੈ ਸਾਰੀ ਇੱਕੋ ਜਿਹੀ ਹੋ ਚੁੱਕੀ ਹੈ।
ਜੀ, ਜਿੱਦਾਂ ਪਾਣੀ ਦਾ ਜਲ ਪੱਧਰ ਹੀ ਬਹੁਤ ਜ਼ਿਆਦਾ ਹਰਦੀਪ ਜੀ ਵੱਧ ਗਿਆ ਵਾ, ਉਹਦੇ ਮੁਤਾਬਕ ਜੋ ਇੱਥੇ ਸਾਡੇ ਲੋਕ ਆਏ ਆ, ਦੇਖਣ ਵੀ ਆਏ ਆ, ਲੇਕਿਨ ਸਾਰਿਆਂ ਦੇ ਮਨਾਂ 'ਚ ਸਹਿਮ ਪਿਆ ਹੋਇਆ ਵਾ ਕਿ ਮਹਾਰਾਜ ਸੱਚੇ ਪਾਤਸ਼ਾਹ ਰਾਤ ਸੁੱਖਾਂ ਦੀ ਲੰਘਾ ਦੇਵੇ। ਪਰ ਜਿਸ ਹਿਸਾਬ ਨਾਲ ਪਾਣੀ ਪਿੱਛੋਂ ਜਲ ਪੱਧਰ ਵੱਧ ਰਿਹਾ ਵਾ, ਮੈਨੂੰ ਨਹੀਂ ਲੱਗਦਾ ਵੀ ਅਸੀਂ ਇਸ ਚੀਜ਼ ਕਾਮਯਾਬ ਹੋਵਾਂਗੇ ਜਿਸ ਹਿਸਾਬ ਨਾਲ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਪਿਆ, ਕਿਉਂਕਿ ਇੱਥੇ ਗੇੜਾ ਵੀ ਨਹੀਂ ਵੱਜਾ ਅੱਜ ਤੱਕ ਪ੍ਰਸ਼ਾਸਨ।
ਕੀ ਮੰਨਦੇ ਹੋ ਪ੍ਰਸ਼ਾਸਨ ਦੀ ਨਲਾਇਕੀ ਮੰਨੀਏ, ਸਰਕਾਰ ਦੀ ਨਲਾਇਕੀ ਮੰਨੀਏ ਵੀ ਕਦੋਂ ਕਹਿੰਦੇ ਕਿ ਸਿਰੋਂ ਉੱਪਰ ਪਾਣੀ ਲੰਘ ਜਾਂਦਾ ਤਾਂ ਪ੍ਰਸ਼ਾਸਨ ਅੱਜ ਪਹੁੰਚਿਆ, ਤਕਰੀਬਨ ਜੋ 3-4 ਦਿਨ ਪਹਿਲਾਂ ਇੱਥੇ ਪਹੁੰਚਣਾ ਚਾਹੀਦਾ ਸੀ।
ਹਰਦੀਪ ਜੀ, ਉਹਦੇ 'ਚ ਪਹੁੰਚਿਆ ਵੀ ਆਪਾਂ ਕੀ ਕਹਿ ਸਕਦੇ ਹਾਂ, ਪ੍ਰਸ਼ਾਸਨ ਜੇ ਪਹੁੰਚਿਆ ਹੁੰਦਾ ਤਾਂ ਉਹ ਜਿਹੜੇ ਬੋਰੇ ਭਰ ਕੇ ਥੋੜ੍ਹੇ ਜਿਹੇ ਰੱਖੇ ਹੋਏ ਆ, ਉਹ ਕਿਸੇ ਨਾ ਕਿਸੇ ਢੰਗ ਦੇ ਨਾਲ ਲਾਏ ਹੋਣ,
ਹਾਂ ਸਰ, ਮੈਂ ਉਹੀ ਗੱਲ ਕਰ ਰਿਹਾ ਵੀ 3-4 ਦਿਨ ਪਹਿਲਾਂ ਪਹੁੰਚਣਾ ਚਾਹੀਦਾ ਸੀਗਾ ਤੇ ਪੂਰੇ ਕੁਛ ਤਕਰੀਬਨ ਪਿਛਲੀ ਵਾਰ ਦੇ ਪਏ ਆ, ਉਹ ਵੀ ਨਹੀਂ ਲਗਾਏ ਗਏ, ਉਸ ਤਰ੍ਹਾਂ ਉਹ ਖਰਾਬ ਹੋ ਰਿਹਾ ਸਾਰੇ।
ਉਹੀ ਤੁਹਾਨੂੰ ਦੱਸੀ ਜਾਂਦੇ ਆ ਵੀ ਜੋ ਬੋਰੇ ਭਰ ਕੇ ਵੀ ਰੱਖੇ ਗਏ ਆ, ਉਹ ਵੀ ਅੱਜ ਤੱਕ ਲਗਾਏ ਨਹੀਂ ਗਏ। ਜਿਹੜੇ ਪਿਛਲੇ ਸਾਲ ਦੇ ਵੀ ਪਏ ਨੇ, ਉਹ ਵੀ ਲਗਾਏ ਨਹੀਂ ਗਏ। ਇਸ ਚੀਜ਼ ਦਾ ਜਨਤਾ ਦੇ ਵਿੱਚ ਰੋਸ ਵੀ ਆ, ਪਰ ਸਾਨੂੰ ਆਪ ਨੂੰ ਹੀ ਉਪਰਾਲਾ ਕਰਨਾ ਪਊਗਾ। ਬਾਕੀ ਉਹ ਮਹਾਰਾਜ ਸੱਚੇ ਪਾਤਸ਼ਾਹ ਮੂਹਰੇ ਇੱਥੇ ਅਰਦਾਸ ਬੇਨਤੀ ਕਰਦੇ ਆ, ਠੀਕ ਹੈ, ਜੋ ਪੰਜਾਬ ਵੱਲੋਂ ਕਿ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੀ। ਇਸ ਵਕਤ ਬਹੁਤ ਹੀ ਬੁਰੇ ਹਾਲਾਤ ਹੈ ਪੰਜਾਬ ਦੇ, ਬਹੁਤ ਬਹੁਤ ਜ਼ਿਆਦਾ ਮਾੜੇ ਹਾਲਾਤ ਹੋ ਗਏ ਆ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ।
ਤਾਂ ਤਕਰੀਬਨ ਸ਼ਾਮ ਦੀਆਂ ਰਾਤ ਦੀਆਂ ਤਸਵੀਰਾਂ ਨੇ। ਅਕਸਰ ਬਹੁਤ ਸਾਰੇ ਲੋਕ ਬੰਨਾਂ ਦੇ ਉੱਪਰ ਬੈਠੇ ਆ, ਡਰ ਸਤਲੁਜ ਲੋਕਾਂ ਦੇ ਸਹਿਮ ਡਰ ਦਾ ਮਾਹੌਲ ਆ, ਤੇ ਕੋਈ ਅਪੀਲ ਕਰਨੀ ਚਾਹੋਗੇ ਕਿ ਸੁਚੇਤ ਰਹੋ, ਬੰਨਾਂ ਦਾ ਖਿਆਲ ਰੱਖੋ?
ਇਹ ਤੇ ਸਾਰੇ ਗੁਰਦੁਆਰੇ ਲੋਕ ਪੱਟਾਂ ਕਰਾਈਆਂ ਹੋਈਆਂ ਆ, ਲੋਕ ਆਪਣੇ ਆਪ ਸੁਚੇਤ ਰਹਿਣਗੇ। ਉਹ ਬਾਕੀ ਜਿਹੜੇ ਬੰਨਾਂ ਤੇ ਲੋਕ ਬੈਠੇ ਆ, ਅਸੀਂ ਬੰਨਾਂ ਦੇ ਉੱਤੇ ਘੁੰਮ ਕੇ ਆਏ ਆ ਸਾਰੇ, ਤੇ ਅਸੀਂ ਮੰਨ ਕੇ ਇੰਨੀ ਵੇਖਦੇ ਆ ਲੋਕ ਇਸ ਸਥਿਤੀ ਦਾ ਨਜਿੱਠਣ ਨੂੰ ਸਮੇਂ ਤਿਆਰ ਬਰ ਤਿਆਰ ਰਹਿੰਦੇ ਆ। ਬਾਕੀ ਜਿਹੜੀ ਗੱਲ ਪ੍ਰਸ਼ਾਸਨ ਦੀ ਆ, ਜਿਹੜਾ ਬੰਨਾਂ ਦੀ ਰੋਕਥਾਮ ਕਰਨੀ ਸਰਕਾਰਾਂ ਹੀ ਕਰ ਸਕਦੀਆਂ ਵਾ। ਅਸੀਂ ਤੇ ਇੱਕ ਵੱਧ ਤੋਂ ਵੱਧ ਰੁੱਖ ਵੱਢ ਕੇ ਸੁੱਟ ਦਾਂਗੇ, ਥੋੜ੍ਹੀ ਬਹੁਤੀ ਕੋਸ਼ਿਸ਼ ਕਰ ਲਾਂਗੇ। ਜੇ ਇਹਨੂੰ ਤਕਨੀਕ ਦੇ ਨਾਲ ਜਿੱਦਾਂ ਬੋਰੇ ਭਰ ਕੇ, ਇਹ ਸਰਕਾਰ ਦਾ ਕੰਮ ਆ, ਬੋਰੇ ਭਰ ਕੇ ਇਹਦੇ ਬੰਡਲ ਬਣਾ ਕੇ ਵਿੱਚ ਲਾਏ ਜਾਣ ਔਰ ਫਿਰ ਰੁਕ ਸਕਦਾ। ਤੇ ਜਿਹੜਾ ਰੁੱਖ ਵੱਢ ਗਈ ਉਹ ਤੇ ਇੱਕ ਆਰਜੀ ਆ, ਉਹ ਅਸੀਂ ਕਿਸਾਨ ਕਰ ਸਕਦੇ ਆ। ਚਲੋ ਲੋਕਾਂ ਦੇ ਸਹਿਯੋਗ ਨਾਲ ਜਿੰਨਾ ਕੁ ਹੋਊ ਕੋਸ਼ਿਸ਼ ਕਰਾਂਗੇ।
ਤਾਂ ਬੀਕੇ ਜੋ ਪੰਜਾਬ ਦੇ ਆਗੂ ਸਾਡੇ ਨਾਲ ਮੌਜੂਦ ਸੀ, ਤਾਂ ਪ੍ਰਸ਼ਾਸਨ ਲਗਭਗ ਫੇਲ ਹੋ ਚੁੱਕਿਆ ਹੈ। ਉਹ ਇਹ ਅਪਡੇਟ ਤਕਰੀਬਨ 3 ਦਿਨ ਪਹਿਲਾਂ ਇਹਨਾਂ ਨੂੰ ਕਰਨੀ ਚਾਹੀਦੀ ਸੀ, ਤਿਆਰੀਆਂ ਹੋਣੀਆਂ ਚਾਹੀਦੀਆਂ ਸੀ। ਦੂਜੀ ਗੱਲ ਕਿ ਸਵੇਰ ਦਾ ਕਿਸੇ ਨੇ ਪ੍ਰਸ਼ਾਸਨ ਅਧਿਕਾਰੀ ਨੇ ਨਹੀਂ ਦੱਸਿਆ, ਤੜਕਸਾਰ ਦੱਸਣਾ ਚਾਹੀਦਾ ਸੀ ਜਾਂ ਕੱਲ੍ਹ ਦੱਸਣਾ ਚਾਹੀਦਾ ਸੀ ਕਿ ਦਰਿਆ 'ਚ ਇੰਨਾ ਕਿਊਸਕ ਪਾਣੀ ਆ ਰਿਹਾ। ਯਕਦਮ ਅਪਡੇਟ ਆਉਂਦੀ ਹੈ, ਪਹਿਲਾਂ 85,000 ਕਿਊਸਕ ਦੀ, ਫਿਰ 1,40,000 ਕਿਊਸਕ ਪਾਣੀ ਦੀ, ਪਰ ਪਾਣੀ ਦਾ ਜੋ ਜਲ ਪੱਧਰ ਲਗਾਤਾਰ ਵੱਧ ਰਿਹਾ। ਤਾਂ ਪਰ ਜੋ ਇਸ ਟਾਈਮ ਦੀ ਵੱਡੀ ਅਪਡੇਟ ਹੈ, ਪਾਣੀ ਦੀ ਸਪੀਡ ਰਫ਼ਤਾਰ ਹੈ ਜੋ ਬਹੁਤ ਜ਼ਿਆਦਾ ਹੁਣ ਤੇਜ਼ ਹੋ ਚੁੱਕੀ ਹੈ ਤੇ ਆਸ-ਪਾਸ ਦੇ ਲੋਕ ਨੇ ਜੋ ਉਹਨਾਂ ਦੇ ਵਿੱਚ ਡਰ ਦਾ ਮਾਹੌਲ ਲਗਾਤਾਰ ਪੈਦਾ ਹੋ ਰਿਹਾ ਹੈ। ਤੇ ਜਿੰਨੇ ਵੀ ਦਰਿਆ ਦੇ ਕੰਢੀ ਏਰੀਏ ਦੇ ਲੋਕ ਨੇ, ਸਾਡੇ ਵੱਲੋਂ ਬੇਨਤੀ ਹੈ ਕਿ ਅੱਜ ਦੀ ਰਾਤ ਜਾ ਕੇ ਕੱਟ ਲਓ ਘਰਾਂ ਦੇ ਵਿੱਚ। ਜੇਕਰ ਤੁਸੀਂ ਬੰਨਾਂ ਦੇ ਨੇੜੇ ਹੋ ਤਾਂ ਬੰਨਾਂ ਤੇ ਜਾ ਕੇ ਰਾਤ ਕੱਟ ਲਓ, ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਆਪਣੇ ਬੰਨਾਂ ਦਾ ਖਿਆਲ ਰੱਖੋ, ਕਿਉਂਕਿ ਬੰਨਾਂ ਦੇ ਹਾਲਾਤ ਵੀ ਤਰਸਯੋਗ ਨੇ। ਬਹੁਤ ਥਾਵਾਂ ਤੇ ਬੰਨਾਂ ਦੇ ਵਿੱਚ ਖੁੱਡਾਂ ਪਈਆਂ ਹੋਈਆਂ ਜਾਂ ਫਿਰ ਉੱਥੇ ਥਾਂ ਥਾਂ ਤੋਂ ਬੰਨ੍ਹ ਟੁੱਟੇ ਹੋਏ ਨੇ। ਲੋਹੀਆਂ ਏਰੀਏ ਦੇ ਹਾਲਾਤ ਬਹੁਤ ਜ਼ਿਆਦਾ ਤਰਸਯੋਗ ਨੇ। ਪਾਣੀ ਦੀ ਆਵਾਜ਼ ਤੁਸੀਂ ਸੁਣ ਰਹੇ ਹੋਵੋਗੇ ਕਿ ਕਾਫੀ ਜ਼ਿਆਦਾ ਤੇਜ਼ ਹੈ। ਤਾਂ ਅਸੀਂ ਲਗਾਤਾਰ ਤੁਹਾਡੇ ਤੱਕ ਅਪਡੇਟ ਪਹੁੰਚਾ ਰਹੇ ਹਾਂ। ਤਕਰੀਬਨ ਅਸੀਂ 100 ਕੁ ਮੀਟਰ ਜਾਂ 70 ਮੀਟਰ ਦੂਰ ਖੜ੍ਹੇ ਹਾਂ ਤੇ ਦਰਿਆ ਸਤਲੁਜ ਦੀ ਆਵਾਜ਼ ਤੁਹਾਨੂੰ ਇੱਥੇ ਆ ਰਹੀ ਹੋਊਗੀ। ਤਾਂ ਬਹੁਤ ਜ਼ਿਆਦਾ ਜੋ ਦਰਿਆਵਾਂ ਨੇ ਜੋ ਢਾਹ ਲਗਾ ਦਿੱਤੀ ਹੈ, ਜ਼ਮੀਨ ਵਿੱਚ ਜਿਹੜਾ ਖਿੱਚ ਚੁੱਕੀ ਹੈ। ਤਾਂ ਹੁਣ ਇੱਧਰ ਦੀ ਤਸਵੀਰ, ਇੱਧਰ ਵੀ ਪਾਣੀ ਪੂਰੀ ਤਰ੍ਹਾਂ ਮਿਲ ਚੁੱਕਿਆ ਹੈ। ਤਕਰੀਬਨ ਜੇਕਰ ਗੱਲ ਕਰੀਏ, ਤਕਰੀਬਨ ਜੇ ਗੱਲ ਕਰੀਏ ਇਸ ਤੋਂ ਘੰਟਾ ਪਹਿਲਾਂ ਦੀ, ਤਾਂ ਇਸ ਜਗ੍ਹਾ ਤੇ ਪਾਣੀ ਨਹੀਂ ਸੀ, ਪਰ ਹੁਣ ਹਾਲਾਤ ਤਰਸਯੋਗ ਹੋ ਚੁੱਕੇ ਆ। ਤਾਂ ਅੱਧੀ ਰਾਤ ਤੋਂ ਵੇਲੇ ਦੀਆਂ ਤਸਵੀਰਾਂ ਨੇ। ਬਾਕੀ ਤੁਸੀਂ ਪ੍ਰਸ਼ਾਸਨ ਬਾਰੇ ਕੀ ਸੋਚਦੇ ਹੋ, ਜਰੂਰ ਦੱਸਿਓ। ਕੈਮਰਾਮੈਨ ਸੋਨੂ ਦਾ ਹਰਦੀਪ, NNR news, ਦਰਿਆ ਸਤਲੁਜ।